ਤਿੰਨ ਤਿੰਨ ਚੀਜ਼ਾਂ ਬੈਸਟ ਐਗਰੋ ਨੇ ਇੱਕ ਫੇਰ ਨਵਾਂ ਧਮਾਕਾ ਕਰਤਾ ਕਿ ਇੱਕ ਪੰਥ ਚਾਰ ਤੋਂ ਪੰਜ ਕਾਜ। ਪਹਿਲਾਂ ਤਾਂ ਰਿਕਮੈਂਡੇਸ਼ਨ ਇਹਦੀ ਨੋਟ ਕਰ ਲਓ ਕਿਸਾਨ ਦੋਸਤੋ, ਬਾਈ ਦਿਨ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹਨੂੰ ਪਾ ਜਦੋਂ ਮਰਜ਼ੀ ਸਕਦੇ ਹੋ। ਇਹ ਨਹੀਂ ਕਿ ਆਪਣੇ ਕੋਲ ਸਮਾਂ ਥੋੜਾ ਹੈ, ਪੰਦਰਾਂ ਤੋਂ ਲੈ ਕੇ ਵੀਹ ਦਿਨਾਂ 'ਚ ਹੀ ਪਾ ਸਕਦੇ ਹੋ। ਵੀਰੇ, ਮੈਂ ਤੁਹਾਡੀ ਵੀਡੀਓ ਲੇਟ ਵੇਖੀ ਤੇ ਯਾਰ ਮੇਰਾ ਤਾਂ ਸਮਾਂ ਹੀ ਲੰਘ ਗਿਆ, ਮੇਰਾ ਬੱਤੀ ਦਿਨ ਦਾ ਝੋਨਾ ਹੋ ਗਿਆ, ਹੁਣ ਮੈਂ ਪਾ ਸਕਦਾ? ਕਿਸਾਨ ਦੋਸਤੋ, ਟੈਨਸ਼ਨ ਫ੍ਰੀ ਹੋ ਜਾਓ। ਹੁਣ ਬਾਈ ਦਿਨ ਤੋਂ ਲੈ ਕੇ ਪੰਤਾਲੀ ਦਿਨਾਂ ਦੀ ਆਪਣੇ ਕੋਲ ਵਿੰਡੋ ਗੈਪ ਹੈ, ਜਦੋਂ ਮਰਜ਼ੀ ਪਾ ਲਓ। ਹੈ ਕੀ ਕੀ? ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਬੜੇ ਕਿਸਾਨ ਦੋਸਤਾਂ ਦੇ ਫੋਨ ਆਏ ਸੀ ਕਿ ਸਨੀ ਵੀਰੇ, ਸਾਡਾ ਝੋਨਾ ਅਗੇਤਾ ਲੱਗਿਆ ਸੀ ਤੇ ਸਾਡਾ ਝੋਨਾ ਤਾਂ ਤੀਹ ਤੀਹ ਪੈਂਤੀ ਪੈਂਤੀ ਦਿਨ ਦਾ ਹੋ ਗਿਆ, ਤੇ ਕਈ ਝੋਨੇ ਜਿਹੜੇ ਅਗੇਤੇ ਦੇ ਵਿੱਚ ਹੈ ਕਿ ਹੁਣ ਅਸੀਂ ਕੀ ਕਰੀਏ, ਨਾ ਤਾਂ ਸਾਡੇ ਝੋਨੇ ਦੀ ਫੋਟ ਆ ਉਨੀ, ਪਹਿਲਾਂ ਅਗੇਤੀ ਗਰਮੀ ਦੇ ਵਿੱਚ ਆ ਗਏ, ਤੇ ਉਧਰੋਂ ਕਿਤੇ ਨਾ ਕਿਤੇ ਸਾਨੂੰ ਗੋਭ ਦੀ ਸੁੰਡੀ ਦੀ ਵੀ ਸਮੱਸਿਆ ਆਉਣੀ ਸ਼ੁਰੂ ਹੋ ਗਈ। ਕਿਸਾਨ ਦੋਸਤੋ, ਅੱਜ ਕੱਲ ਸਾਰਿਆਂ ਦਾ ਯੁੱਗ ਪੜ੍ਹੇ ਲਿਖੇ ਯੁੱਗ ਦਾ ਆ ਚੁੱਕਿਆ। ਬਹੁਤ ਮਾਰਕੀਟ ਪ੍ਰੋਡਕਟ ਮਿਲ ਰਹੇ ਆ ਮਹਿੰਗੇ ਤੋਂ ਮਹਿੰਗੇ, ਜਿਹੜੇ ਫੋਟ ਵੀ ਕਰਾਉਂਦੇ ਆ ਤੇ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਵੀ ਮਾਰ ਰਹੇ ਆ। ਮੈਂ ਇੱਥੇ ਕਿਸੇ ਪ੍ਰੋਡਕਟ ਦੀ ਸਲੋਤਾ ਨਹੀਂ ਕਰਨ ਆਇਆ ਕਿ ਇਹ ਮਾੜਾ ਆ ਉਹ ਚੰਗਾ। ਤੁਹਾਨੂੰ ਸਸਤੇ ਰੁਪਈਆਂ ਦੇ ਵਿੱਚ ਤੇ ਕੰਮ ਵੀ ਜਿਹੜਾ ਸਾਰਾ ਕਰੇ, ਅੱਜ ਤੁਹਾਨੂੰ ਇੱਕ ਨਵਾਂ ਰਾਮਬਾਨ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਹੜਾ ਕੀ ਹੈ ਫਿਟਾਜਨ। ਕਿਸਾਨ ਦੋਸਤੋ, ਪੜ੍ਹੇ ਲਿਖੇ ਬੰਦੇ ਹੋ, ਸਕਰੀਨਸ਼ਾਟ ਤੁਸੀਂ ਲੈ ਲਿਓ, ਬਾਕੀ ਸਾਹਿਬ ਵੀਰਾ ਫੋਟੋ ਵੀ ਇਹਦੀ ਲਗਾ ਦਊਗਾ। ਤਿੰਨ ਤਿੰਨ ਚੀਜ਼ਾਂ ਬੈਸਟ ਐਗਰੋ ਨੇ ਇੱਕ ਫੇਰ ਨਵਾਂ ਧਮਾਕਾ ਕਰਤਾ ਕਿ ਇੱਕ ਪੰਥ ਚਾਰ ਤੋਂ ਪੰਜ ਕਾਜ। ਪਹਿਲਾਂ ਤਾਂ ਰਿਕਮੈਂਡੇਸ਼ਨ ਇਹਦੀ ਨੋਟ ਕਰ ਲਓ ਕਿਸਾਨ ਦੋਸਤੋ, ਬਾਈ ਦਿਨ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹਨੂੰ ਪਾ ਜਦੋਂ ਮਰਜ਼ੀ ਸਕਦੇ ਹੋ। ਇਹ ਨਹੀਂ ਕਿ ਆਪਣੇ ਕੋਲ ਸਮਾਂ ਥੋੜਾ ਹੈ, ਪੰਦਰਾਂ ਤੋਂ ਲੈ ਕੇ ਵੀਹ ਦਿਨਾਂ 'ਚ ਹੀ ਪਾ ਸਕਦੇ ਹੋ। ਵੀਰੇ, ਮੈਂ ਤੁਹਾਡੀ ਵੀਡੀਓ ਲੇਟ ਵੇਖੀ ਤੇ ਯਾਰ ਮੇਰਾ ਤਾਂ ਸਮਾਂ ਹੀ ਲੰਘ ਗਿਆ, ਮੇਰਾ ਬੱਤੀ ਦਿਨ ਦਾ ਝੋਨਾ ਹੋ ਗਿਆ, ਹੁਣ ਮੈਂ ਪਾ ਸਕਦਾ? ਕਿਸਾਨ ਦੋਸਤੋ, ਟੈਨਸ਼ਨ ਫ੍ਰੀ ਹੋ ਜਾਓ। ਹੁਣ ਬਾਈ ਦਿਨ ਤੋਂ ਲੈ ਕੇ ਪੰਤਾਲੀ ਦਿਨਾਂ ਦੀ ਆਪਣੇ ਕੋਲ ਵਿੰਡੋ ਗੈਪ ਹੈ, ਜਦੋਂ ਮਰਜ਼ੀ ਪਾ ਲਓ। ਹੈ ਕੀ ਕੀ? ਮੈਂ ਛੋਟੀ ਵੀਡੀਓ ਦੇ ਵਿੱਚ ਹੀ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ। ਕਿਹੜਾ ਕਿਹੜਾ? ਇੱਕ ਤਾਂ ਮੇਨ ਇਹਦੇ ਵਿੱਚ ਕਿਹੜਾ ਸਾਲਟ ਤੱਕ ਕਿਸਾਨ ਦੋਸਤੋ? ਫਟੇਰਾ ਵਾਲਾ। ਨਾਲ ਇਹਦੇ ਵਿੱਚ ਫੁੱਲ ਮਾਤਰਾ ਕਿਹੜੀ ਹੈ ਜੀ? ਰੀਜੈਂਟ ਵਾਲੀ, ਮਤਲਬ ਕਿ ਫਿਪਰੋਨਿਲ, ਉਹ ਵੀ ਅਲਟਰਾ ਵਾਲੀ ਜ਼ੀਰੋ ਪੁਆਇੰਟ ਪੰਜ ਪਰਸੈਂਟ ਹੈ। ਵੇਖ ਲਿਓ, ਇਹਦੀ ਪਰਸੈਂਟੇਜ ਵੀ ਨਾਲ ਨੋਟ ਕਰ ਲਿਓ। ਨਾਲ ਕਿਸਾਨ ਦੋਸਤੋ ਕੀ ਆ ਗਿਆ? ਇਮਾਮੈਕਟਿਨ ਬੈਂਜੋਏਟ, ਮਤਲਬ ਕਿ ਜਿਹੜੇ ਦੋਸਤ ਪ੍ਰੋਕਲੇਮ ਦੇ ਨਾਮ ਨਾਲ ਇਹਨੂੰ ਜਾਣਦੇ ਹੋਣਗੇ। ਕਿਸਾਨ ਦੋਸਤੋ, ਕੰਮ ਕੀ ਕੀ ਕਰਦਾ? ਪੱਤਾ ਲਪੇਟ, ਗੋਭ ਦੀ ਸੁੰਡੀ, ਸਿਉਂਕ ਤੇ ਨਾਲ ਕੀੜੀ, ਮਤਲਬ ਕਿ ਚਾਰੇ ਚੀਜ਼ਾਂ ਦੇ ਮੇਨ ਕੰਮ ਸਾਰੇ ਰੋਕੂ। ਬਥੇਰੇ ਮਾਰਕੀਟ ਪ੍ਰੋਡਕਟਾਂ ਦੇ ਜਿਹੜੀ ਕਿ ਗੋਭ ਦੀ ਸੁੰਡੀ ਨੂੰ ਤਾਂ ਰੋਕਦੇ, ਪਰ ਪੱਤਾ ਲਪੇਟ ਨਹੀਂ ਰੋਕਦੇ। ਕਿਸਾਨ ਦੋਸਤੋ, ਪੱਤਾ ਲਪੇਟ ਤੇ ਦੋਵਾਂ ਗੋਭ ਦੀ ਸੁੰਡੀ ਦਾ ਇੱਕ ਲੰਮੇ ਤੌਰ ਤੇ ਲੰਮੇ ਸਮੇਂ ਵਾਸਤੇ ਹੱਲ ਰੱਖਣ ਵਾਲੀ ਚੀਜ਼ ਆ ਗਈ। ਨਾਲੇ ਇਹਦੇ ਵਿੱਚ ਇਹੋ ਜਿਹੇ ਨੇਨ ਇਮਲਸੀਫਾਇਰਸ ਹੈ ਕਿ ਜਿਹੜੇ ਕਿ ਫਟਾਰਾ ਬੜਾ ਜ਼ਬਰਦਸਤ ਕਰਾਉਂਦੇ, ਮਤਲਬ ਕਿ ਗਰੋਥ ਬੜੀ ਕਰਾਉਂਦੇ ਆ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਨੂੰ ਸੇਵ ਵੀ ਕਰ ਲਿਓ ਤੇ ਸ਼ੇਅਰ ਵੀ ਕਰ ਲਿਓ। ਬਾਕੀ ਮੇਰਾ ਸਾਹਿਬ ਵੀਰੇ ਨੇ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੋਊਗਾ ਚੁਰਾਸੀ ਤਿੰਨ ਸੱਤ ਜ਼ੀਰੋ ਜ਼ੀਰੋ ਪੰਜ ਚਾਰ ਸੱਤ, ਤੁਸੀਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਜਦੋਂ ਮਰਜ਼ੀ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ, WhatsApp ਵੀ ਕਰ ਸਕਦੇ ਹੋ। ਜਿਹੜੇ ਕਿਸੇ ਕਿਸਾਨ ਦੋਸਤ ਨੇ ਕੋਈ ਡਿਲੀਵਰੀ ਦੀ ਲੋੜ ਹੋਵੇ, ਉਹ ਵੀ ਮੈਨੂੰ ਬਾਏ ਬੱਸ ਡਿਲੀਵਰੀ ਮੰਗਾ ਸਕਦੇ, ਨਹੀਂ ਤਾਂ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਚਾਰ ਨੰਬਰ ਦੁਕਾਨ, ਸ਼੍ਰੀ ਬਾਲਾ ਜੀ ਇੰਟਰਪ੍ਰਾਈਜ਼ ਸਨੀ ਦੀ ਹੱਟੀ, ਮੈਨੂੰ ਆ ਕੇ ਕੋਟਕਪੂਰਾ ਮਿਲ ਵੀ ਸਕਦੇ ਆ। ਵਧੇਰੀ ਜਾਣਕਾਰੀ ਲਈ ਕਿਸਾਨ ਦੋਸਤੋ ਪਲੀਜ਼ ਕਮੈਂਟਾਂ 'ਚ ਆਪਦਾ ਸੁਝਾਅ ਵੀ ਦਿਓ ਤੇ ਮੈਨੂੰ ਕਾਲ ਕਰਕੇ ਮੈਨੂੰ ਜ਼ਰੂਰ ਇਸ ਚੀਜ਼ ਬਾਰੇ ਪੁੱਛਿਓ। ਗੱਲ ਨੂੰ ਜਾਂਦੇ ਜਾਂਦੇ ਨੋਟ ਕਰ ਲਿਓ, ਫਟਾਰਾ, ਪੱਤਾ ਲਪੇਟ, ਗੋਭ ਦੀ ਸੁੰਡੀ, ਮਿਨੀਮਮ ਤੋਂ ਮਿਨੀਮਮ ਵੀਹ ਤੋਂ ਲੈ ਕੇ ਤੀਹ ਦਿਨ ਤੱਕ ਜਮਾਂ ਟੈਨਸ਼ਨ ਫਰੀ ਤੇ ਘੱਟ ਰੁਪਈਆਂ ਦੇ ਵਿੱਚ। ਮਾਰਕੀਟ ਵਿੱਚ ਬਥੇਰੀਆਂ ਦਵਾਈਆਂ ਮਿਲ ਰਹੀਆਂ, ਜਿਹੜਾ ਇਹੀ ਕੰਮ ਮਹਿੰਗੇ ਰੁਪਈਆਂ 'ਚ ਕੰਮ ਕਰ ਰਹੀ ਹੈ ਤੇ ਸਸਤੇ ਰੁਪਈਆਂ ਦੇ ਵਿੱਚ ਥੋੜਾ ਕੰਮ ਵੀ ਹੋ ਜੂ, ਨਾਲੇ ਫਟਾਰਾ ਵੀ ਕਰ ਦੂ। ਮੈਂ ਜਾਂਦਾ ਜਾਂਦਾ ਵੀਡੀਓ ਤੋਂ ਵਿਦਾ ਲੈਂਦਾ ਹੋਇਆ ਇੱਕੋ ਹੀ ਬੇਨਤੀ ਕਰੂੰਗਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਕਮੈਂਟਾਂ ਸੁਝਾਅ ਦੇਣਾ ਭੁੱਲਿਓ। ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ ਜੀ।